ਮੈਮ ਜਿਹੜੀ ਰਿਕਵਰੀ ਹੋਈ ਹੈ ਜੀ ਜ਼ੀਰਾ ਦੇ ਵਿੱਚ ਨਸ਼ੇ ਨੂੰ ਲੈ ਕੇ ਕੀ ਰਿਕਵਰੀ ਹੋਈ ਔਰ ਕਿੰਨੇ ਬੰਦੇ ਜਿਹੜੇ ਆ ਫੜੇ ਔਰ ਇਸ ਦੇ ਵਿੱਚ ਮਹਿਲਾ ਵੀ ਜੀ ਬੋ ਫਿਰੋਜ਼ਪੁਰ ਪੁਲਿਸ ਵੱਲੋਂ ਐਂਟੀ ਡਰੱਗਸ ਅਵੇਰਨੈਸ ਐਂਡ ਐਨਫੋਰਸਮੈਂਟ ਡਰਾਈਵ ਕੋ ਇੰਟੈਂਸੀਫਾਈ ਕੀਤਾ ਗਿਆ ਹੈ ਇਸ ਦੌਰਾਨ ਜਿਹੜੇ ਐਨਫੋਰਸਮੈਂਟ ਡਰਾਈਵ ਅਸੀਂ ਚਲਾ ਰਹੇ ਹਾਂ ਉਹਦੇ ਵਿੱਚ ਅਸੀਂ ਜਿੰਨੇ ਵੀ ਹੌਟਸਪੌਟਸ ਹੈ ਜਾਂ ਡਰੱਗ ਡਰੱਗ ਅਫੈਕਟਡ ਏਰੀਆਜ਼ ਹੈ ਉਹਦੇ ਵਿੱਚ ਕਾਸੋ ਕਰ ਰਹੇ ਨੇ ਤੇ ਨਾਕਾਬੰਦੀ ਕਰ ਰਹੇ ਨੇ ਇਸ ਨਾਕਾਬੰਦੀ ਦੌਰਾਨ ਸਾਨੂੰ ਇੱਕ ਵੱਡੀ ਸਫਲਤਾ ਮਿਲੀ ਨੇ ਜ਼ੀਰਾ ਸਬ ਡਿਵੀਜ਼ਨ ਤੇ ਵਿੱਚ ਕਮਰਸ਼ੀਅਲ ਰਿਕਵਰੀ ਰਿਕਵ ਟੋਟਲ 989 ਗ੍ਰਾਮਸ ਆਫ ਹੈਰੋਇਨ ਤੇ 7 ਲੱਖ ਡਰਗ ਮਨੀ ਰਿਕਵਰ ਕੀਤਾ ਗਿਆ ਹੈ ਇਹ ਤਿੰਨ ਬੰਦੋ ਤੇ ਪੋゼਸ਼ਨ ਚ ਵਿੱਚ ਸੀਗਾ ਇਹਦੇ ਵਿੱਚ ਤਿੰਨ ਦੋਸ਼ੀ ਨੇ ਹਰਪਾਲ ਸਿੰਘ ਤੇ ਕੁਲਦੀਪ ਸਿੰਘ ਅਤੇ ਇਕਲੇਜੀ ਪਰਮਜੀਤ ਕੌਰ ਇਨ ਤਿੰਨੋਂ ਨੂੰ ਗ੍ਰਿਫਤਾਰ ਕੀਤਾ ਗਿਆ ਹੈ ਤੇ ਸਿਟੀ ਜ਼ੀਰਾ ਦੇ ਵਿੱਚ 52/24 ਨੰਬਰ ਮੁਕਦਮਾ ਵੀ ਦਰਜ ਕੀਤਾ ਗਿਆ ਹੈ ਜੀ ਮੈਂ ਇਹਨਾਂ ਦੇ ਉੱਪਰ ਪਹਿਲਾਂ ਵੀ ਕਈ ਮੁਕਦਮੇ ਦਰਜ ਚੁੱਕੇ ਗਏ ਹੈ हां जी ਜਿਹੜੀ ਹੁਣ ਤੱਕ ਸਾਨੂੰ ਇਨਫੋਰਮੇਸ਼ਨ ਮਿਲੀ ਉਸ ਦੇ ਹਿਸਾਬ ਨਾਲ ਜਿਹੜਾ ਪਹਿਲਾ ਦੋਸ਼ੀ ਹੈ ਹਰਪਾਲ ਸਿੰਘ ਜੋ ਅੰਮ੍ਰਿਤਸਰ ਦਾ ਰਹਿਣ ਵਾਲਾ ਨੇ ਉਹਦੇ ਉੱਪਰ ਦੋ ਮੁਕੱਦਮੇ ਦਰਜ ਨੇ ਤੇ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਨੇ ਜ਼ੀਰਾ ਸਬਡਿਵੀਜ਼ਨ ਦੀ ਉਹਨਾਂ ਦੇ ਉੱਪਰ ਇੱਕ ਪੁਰਾਣਾ ਮੁਕੱਦਮਾ ਦਰਜ ਹੈ ਮੈਨੂੰ ਜਿਹੜੀ ਲੇਡੀ ਹੈ ਮਤਲਬ ਇਹ ਕਿੱਥੋਂ ਲੈ ਕੇ ਆ ਰਹੇ ਸੀ ਹਿਰੋਇਨ ਔਰ ਕਿੱਥੇ ਜਾ ਰਹੇ ਸੀਗੇ ਜੀ ਬਾਈ ਆਪ ਸਾਨੂੰ ਇਨਪੁਟ ਮਿਲਾ ਸੀਗਾ ਸਿਗਾ ਸਿ ਕਾਫੀ ਟਾਈਮ ਸਾਨੂੰ ਪਤਾ ਸੀਗਾ ਕਿ ਇੱਕ ਗਿਰੋਹ ਹੈਗਾ ਜਿਹੜਾ ਉਹ ਜ਼ੀਰਾ ਸਬ ਡਿਵੀਜ਼ਨ ਦੇ ਵਿੱਚ ਐਕਟਿਵ ਹੈ ਤੇ ਜੋ ਇਸਮੇ ਹਰਪਾਲ ਸਿੰਘ ਹੈ ਉਹ ਈਸੀ ਲੇਡੀ ਦਾ ਜਵਾਈ ਸੀਗਾ ਤੇ ਅੰਮ੍ਰਿਤਸਰ ਦੇ ਰਸਤੇ ਤੋਂ ਲੈ ਕੇ ਇਹ ਹੈਰੋਇਨ ਨੂੰ ਲੈ ਕੇ ਆ ਰਹੇ ਸੀਗੇ ਤੇ ਇਹਨਾਂ ਦਾ ਮਕਸਦ ਇਸੇ ਇਥੇ ਵੇਚਣਾ ਸੀਗਾ ਤੇ ਸਾਡੀ ਪੁਲਿਸ ਨੇ ਬਹੁਤ ਹੀ ਮੁਸਤੈਦੀ ਨਾਲ ਕੰਮ ਕਰਕੇ ਇਨਪੁਟ ਤੇ ਉੱਪਰ ਕੰਮ ਕਰਦੇ ਹੋਏ ਤੇ ਨਾਕਾਬੰਦੀ 'ਤੇ ਸਤਾਰਕ ਚੈਕਿੰਗ ਕਰਦੇ ਹੋਏ ਇਹਨੂੰ ਫੜਿਆ ਤੇ ਇਹਨਾਂ ਦੇ ਜਿਹੜੇ ਵੀ ਮਨਸੂਬੇ ਸੀਗੇ ਉਹਨਾਂ ਨੂੰ ਨਾਮ ਕਾਮਯਾਬ ਕੀਤਾ। ਉਹ ਕ੍ਰੇਟਾ ਕਾਰ ਜਿਹੜੀ ਵੈ ਉਹ ਦੋਸ਼ੀਆਂ ਦੇ ਇਹਦਾ ਕਿ ਹਾਂਜੀ ਜਿਹੜੇ ਇਹ ਤਿੰਨ ਦੋਸ਼ੀ ਸੀਗੇ ਇਹ ਕ੍ਰੇਟਾ ਕਾਰ ਦੇ ਵਿੱਚ ਸਵਾਰ ਸੀਗੇ ਇਹਨਾਂ ਦੀ ਗੱਡੀ ਸੀਗੀ ਤੇ ਅਸੀਂ ਇਹਨੂੰ ਵੀ ਆਪਣੀ ਰਿਕਵਰ ਕਿਤਾ ਹੈ ਜੀ ਮਤਲਬ ਇਹਨਾਂ ਵੀ ਕੋਈ ਰਿਸ਼ਤੇਦਾਰ ਹੀ ਹਰਪਾਲ ਸਿੰਘ ਤੇ ਪਰਮਜੀਤ ਕੌਰ ਹਾਂ ਜੀ ਜਿਹੜੀ ਲੇਡੀ ਹੈ ਪਰਮਜੀਤ ਕੌਰ ਜਿਹੜੀ ਫਿਰੋਜ਼ਪੁਰ ਦੀ ਰਹਿਣ ਵਾਲੀ ਹੈ ਹਰਪਾਲ ਸਿੰਘ ਉਹਨਾਂ ਦੇ ਜਵਾਈ ਹੈ ਉਹ ਅੰਮ੍ਰਿਤਸਰ ਦੇ ਰਹਿਣ ਵਾਲੇ ਨੇ ਤੇ ਜਿਹੜੇ ਕੁਲਦੀਪ ਸਿੰਘ ਹੈ ਇਹ ਮੋਗਾ ਜ਼ਿਲ੍ਹੇ ਦੇ ਰਹਿਣ ਵਾਲੇ ਨੇ ਤੇ ਇਹ ਵੀ ਫਿਰੋਜ਼ਪੁਰ ਏਰੀਆ ਦੇ ਵਿੱਚ ਸક્રિય ਸੀਗੇ ਤੇ ਡਰੱਗ ਵੇਚਣ ਦੇ ਕਾਰਬੋਨਿਕ ਉਹ ਸੀਗੇ ਸ਼ਾਮਿਲ ਸੀਗੇ ਤਿੰਨੇ ਜਿਹੜੇ ਕਿਊਜ਼ ਨੇ ਜਮਾਨਤ ਹੀ ਬਾਅਦ ਸਨ ਹਾਂਜੀ ਪਹਿਲਾਂ ਨੇ ਤੇ ਇਹੀ ਨਹੀਂ ਇਹਨਾਂ 'ਤੇ ਦੋ ਦੋ ਜਿਵੇਂ ਮੈਨੇ ਤਹਾਨੂੰ ਪਹਿਲੇ ਵੀ ਦੱਸਿਆ ਦੋ ਬੰਦੇ ਦੇ ਉੱਪਰ ਪਹਿਲੇ ਪਰਚਾ ਹੈਗਾ ਤੇ ਹੁਣ ਇਹ ਬਾਹਰ ਸੀਗੇ ਜੀ ਜ਼ਮਾਨੇ 'ਚ ਬਾਹਰ ਹੈ ਨਹੀਂ ਜੀ ਹੁਣ ਜਿੰਨਾ ਹੈਗਾ ਇਹਨਾਂ ਦੀ ਮਾਲਕੀ ਹੈਗੀ ਉਹ ਸ਼ਾਮਿਲ ਆਈ ਹੈ ਹਾਲਾਂਕਿ ਅਗਰ ਇਹਨਾਂ ਦੇ ਪਾਸ ਤੇ ਇਹਨਾਂ ਦੇ ਏਰੀਆ 'ਚ ਔਰ ਵੀ ਉਹ ਫਾਰਵਰਡ ਤੇ ਬੈਕਵਰਡ ਲਿੰਕੇਜਸ 'ਤੇ ਅਸੀਂ ਵਰਕਆਊਟ ਕਰ ਰਹੇ ਨੇ ਮੰਨੇ ਨੇ ਕੋਰਪੇ ਵੀ ਬਣਾਈ ਹੈ ਇਸ ਚੀਜ਼ ਨੂੰ ਵੀ ਬਾਤਿਆ ਜਾ ਰਿਹਾ ਹੈਗਾ ਜਿਹਦਾ 7 ਲੱਖ ਰੁਪਏ ਮਣੀ ਨੂੰ ਦਾ ਗਰਾ ਨਹੀਂ ਡੈਫੀਨਟਲੀ ਜੀ ਸਾਡੀ ਪ੍ਰਾਇੋਰਟੀ ਹੈ ਕਿ ਜਿਹੜੇ ਪ੍ਰੋਪਰਟੀ ਅਟੈਚਮੈਂਟ ਤੇ ਫੋਰਫੀਚਰ ਹੈਗੀ ਸਪੈਸ਼ਲੀ ਜਿਹੜੇ ਕਮਰਸ਼ੀਅਲ ਕੇਸ ਦੇ ਕਮਰਸ਼ੀਅਲ ਰਿਕਵਰੀ ਦੇ ਕੇਸਸ ਹੈ ਉਹ ਡੈਫੀਨਟਲੀ ਅਸੀਂ ਉਹ ਵੀਊ ਪੁਆਇੰਟ ਵੀ ਚੈੱਕ ਕਰ ਰਹੇ ਨੇ ਤੇ ਇਹਨਾਂ ਦੀ ਜੋ ਵੀ ਪ੍ਰੋਪਰਟੀ ਵਗੈਰਾ ਹੋਗੀ ਉਸ ਅਸੀਂ ਜ਼ਰੂਰ ਜ਼ਬਤ ਕਰਾਂਗੇ ਤੇ ਜਿਹੜੀ ਵੀ ਬੰਦੀ ਕਾਰਵਾਈ ਹੋਗੀ ਉਹ ਜ਼ਰੂਰ ਲਈ ਜਾਏਗੀ ਫਿਰੋਜ਼ਪੁਰ ਪੁਲਿਸ ਵਾਲੋ ਜਿੱਦਾਂ ਮਹਿਲਾ ਇਨਵੋਲਵ ਹੋ ਰਹੀਆਂ ਨੇ ਹਿਰੋਇਨ ਵੇਚਣ ਦੇ ਵਿੱਚ ਆ ਲੈ ਕੇ ਆ ਰਹੀਆਂ ਸੀ ਇਹ ਕੋਣ ਮੁਹਿੰਦੀ ਚਲਾਈ ਜਾ ਰਹੀ ਹੈ। ਹਾਂਜੀ ਫਿਰੋਜ਼ਪੁਰ ਪੁਲਿਸ ਵੱਲੋਂ ਇੱਕ ਸਪੈਸ਼ਲ ਮੁਹਿੰਮ ਸਟਾਰਟ ਕੀਤੀ ਗਈ ਹੈ ਨਵੇਕਲੀ ਪਹਿਲ। ਉਸਮੇ ਅਸੀਂ ਦੋ ਪੱਖੇ ਕੰਮ ਕਰ ਰਹੇ ਨੇ। ਨੰਬਰ 1 ਜਿਹੜੇ ਕਮਿਊਨਿਟੀ ਦੇ ਵਿੱਚ ਮਹਿਲਾਏ ਹੈ ਸਾਡੀ ਜਾਂ ਟੀਨੇਜਰਸ ਹੈ ਜਾਂ ਬੱਚੇ ਹੈਗੇ ਉਹਨਾਂ ਨੂੰ ਅਸੀਂ ਪ੍ਰੇਰਿਤ ਕਰ ਰਹੇ ਨੇ। ਉਹਨੂੰ ਅਸੀਂ ਸੱਦਾ ਦੇ ਰਹੇ ਨੇ। ਉਹਨੂੰ ਅਸੀਂ ਕਹਿ ਰਹੇ ਨੇ ਕਿ ਉਹ ਸਾਡੇ ਨਾਲ ਆਏ ਤੇ ਜਿਹੜੀ ਡਰੱਗਸ ਦੇ ਖਿਲਾਫ ਅਸੀਂ ਲੜਾਈ ਲੜਦੇ ਹਾਂ ਉਸਮੇ ਸਾਡੇ ਨਾਲ ਸ਼ਾਮਿਲ ਹੋ। ਤੇ ਇਹਦੇ ਦੂਸਰੇ ਚਰਨ ਨੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਜਿਹੜੇ ਡਰੱਗ ਵਿਕਟਿਮਸ ਨੇ ਸਪੈਸ਼ਲੀ ਜਿਹੜੀ ਔਮਨ ਵਿਕਟਿਮਸ ਨੇ ਜਾਂ ਜਿਹੜੀ ਡ ਫੈਮਲੀਜ਼ ਹੈ ਜਿਸਮੇ ਔਮਨ ਮੈਂਬਰਸ ਹੈ ਜਿਹਨੂੰ ਕਿਸੇ ਵੀ ਤਰ੍ਹਾਂ ਦੀ ਰੀਹੈਬਿਲਿਟੇਸ਼ਨ ਜਾਂ ਡੀ ਐਡਿਕਸ਼ਨ ਜਾਂ ਫਿਰ ਓਟ ਕਲੀਨਿਕ ਦੀ ਜ਼ਰੂਰਤ ਹੈ ਅਸੀਂ ਉਹਨੂੰ ਵੀ ਫੈਸਿਲਿਟੇਟ ਕਰ ਰਹੇ ਹਾਂ ਉਹਨਾਂ ਦੇ ਨਾਲ ਇੰਟਰੈਕਸ਼ਨ ਕਰ ਰਹੇ ਨੇ ਤੇ ਇਹ ਅਸੀਂ ਅਸੈਸ ਕਰ ਰਹੇ ਨੇ ਤੇ ਉਹਨਾਂ ਦੀ ਅਸੀਂ ਆਪਣੇ ਲੈਵਲ 'ਚ ਕਿਵੇਂ ਮਦਦ ਕਰ ਸਕਦੇ ਨੇ ਮੈਡਮ ਜਿਹੜੀ ਇਹ ਮਹਿਲਾ ਫੁੱਚੀ ਪਰਮਜੀਤ ਕੌਰ ਇਹ ਐਡਿਕਟ ਹੈ ਦੇਖਿਏ ਇਹ ਹੋਣਾ ਸੀ ਬਿਨਾ ਅਸੈਸਮੈਂਟ ਦੇ ਨਹੀਂ ਕਹਿ ਸਕਦੇ ਇਹ ਤੇ ਦੇਖੋ ਡਾਕਟਰ ਦੀ ਜਿਹੜੀ ਵੀ ਸਲਾਹ ਹੋਗੀ ਉਸੇ ਹਿਸਾਬ ਨਾਲ ਕੰਮ ਕਿਤੇ ਨਾ ਕਿਤੇ ਮੈਡਮ ਜਿਹੜੀਆਂ ਮਹਿਲਾਵਾਂ ਵੇਚਣ ਦੇ ਵਿਚਾਰੀਆਂ ਪਹਿਲਾਂ ਹਿਸਟਰੀ ਸਮਗਲਰਸ ਹੁੰਦੇ ਸੀ ਜਾਂ ਕੁਝ ਹੁੰਦਾ ਸੀ ਕਿਤੇ ਨਾ ਕਿਤੇ ਉਹਨਾਂ ਜਿਹੜੀਆਂ ਮਹਿਲਾਵਾਂ ਵੇਚਣ ਚਾਰੀਆਂ ਇਹ ਕਿਤੇ ਪੰਜਾਬ ਵਾਸਤੇ ਬਹੁਤ ਵੱਡੀ ਖਤਰੇ ਦੀ ਘੰਟੀ ਦਾ ਨਹੀਂ ਦੇਖਿਏ ਅਸੀਂ ਅਗਰ ਫਿਗਰ ਸਟੱਡੀ ਕਰਾਂਗੇ ਤੇ ਅਸੀਂ ਇਸ ਚੈੱਕ ਵੀ ਕਰ ਰਹੇ ਸੀਗੇ ਜਿਹੜੇ 22 23 24 ਦੇ ਫਿਗਰ ਹੈ ਤੇ ਲਗਭਗ ਆਲਰੇਡੀ 50 ਮਹਿਲਾئیں ਅਗਰ ਅਸੀਂ